ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਵਾਰ ਬਾਬਾ ਬਿਧੀ ਚੰਦ, ਬਾਬਾ ਭਾਨਾ ਜੀ ਅਤੇ ਪੈਂਦੇ ਖਾਨ ਨਾਲ ਅਤੇ ਹੋਰ ਸਿੱਖਾਂ ਨਾਲ ਆਪਣੇ ਜਨਮ ਸਥਾਨ ਪਿੰਡ ਵਡਾਲੀ ਗਏ। ਉੱਥੇ ਇੱਕ ਕਿਸਾਨ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਸਾਡੇ ਪਿੰਡ ਇੱਕ ਜੰਗਲੀ ਸੂਰ ਆ ਵੜਦਾ ਹੈ, ਜੋ ਸਾਨੂੰ ਬਹੁਤ ਪਰੇਸ਼ਾਨ ਕਰਦਾ ਹੈ। ਗੁਰੂ ਜੀ ਆਪਣੇ ਸਿੰਘਾਂ ਨਾਲ ਉਸ ਦਾ ਸ਼ਿਕਾਰ ਕਰਨ ਲਈ ਤੁਰ ਪਏ। ਜਦੋਂ ਉਹ ਸੂਰ ਦਿਸਿਆ ਤਾਂ ਪੈਂਦੇ ਖਾਨ ਨੇ ਆਪਣਾ ਘੋੜਾ ਭਜਾ ਕੇ ਸੂਰ ਨੂੰ ਮਾਰਨ ਦਾ ਯਤਨ ਕੀਤਾ। ਸੂਰ ਬੜਾ ਬਲਵਾਨ ਸੀ। ਉਸ ਨੇ ਪੈਂਦੇ ਖਾਨ ਦੇ ਘੋੜੇ ਨੂੰ ਝਪਟ ਮਾਰ ਕੇ ਉਸ ਨੂੰ ਥੱਲੇ ਸੁੱਟ ਦਿੱਤਾ। ਇਹ ਵੇਖ ਕੇ ਗੁਰੂ ਸਾਹਿਬ ਨੇ ਘੋੜਾ ਭਜਾਇਆ ਅਤੇ ਸੂਰ ਨੂੰ ਮਾਰਨ ਲਈ ਤਲਵਾਰ ਕੱਢ ਲਈ। ਸੂਰ ਨੇ ਅੱਗੋਂ ਹਮਲਾ ਕੀਤਾ, ਪਰ ਗੁਰੂ ਸਾਹਿਬ ਨੇ ਆਪਣੀ ਤਲਵਾਰ ਨਾਲ ਉਸ ਦੇ ਦੋ ਟੋਟੇ ਕਰ ਦਿੱਤੇ। ਸੂਰ ਦੇ ਸਰੀਰ ਵਿੱਚੋਂ ਇੱਕ ਆਤਮਾ ਨਿਕਲੀ, ਜੋ ਸਿਰਫ ਗੁਰੂ ਸਾਹਿਬ ਜੀ ਅਤੇ ਬਾਬਾ ਭਾਨਾ ਜੀ ਨੂੰ ਦਿਸੀ। ਗੁਰੂ ਸਾਹਿਬ ਨੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਉਸ ਸਿੱਖ ਨੇ ਦੱਸਿਆ ਕਿ ਮੈਂ ਪਿਛਲੇ ਜਨਮ ਵਿੱਚ ਗੁਰੂ ਅਰਜਨ ਦੇਵ ਜੀ ਦਾ ਸਿੱਖ ਸੀ। ਜਦੋਂ ਮਾਤਾ ਗੰਗਾ ਜੀ ਪੁੱਤਰ ਦੇ ਵਰ ਲਈ ਬਾਬਾ ਬੁੱਢਾ ਜੀ ਪਾਸ ਗਏ ਤਾਂ ਮੈਂ ਬਾਬਾ ਜੀ ਨੂੰ ਮਾਤਾ ਜੀ ਦੇ ਆਉਣ ਦੇ ਬਾਰੇ ਦੱਸਿਆ। ਬਾਬਾ ਬੁੱਢਾ ਜੀ ਨੇ ਸਹਿਜ ਸੁਭਾਅ ਬਚਨ ਕੀਤਾ ਕਿ ਗੁਰਾਂ ਕਿਆਂ ਨੂੰ ਅੱਜ ਕਿੱਥੋਂ ਭਾਜੜਾਂ ਪੈ ਗਈਆਂ। ਇਹ ਸੁਣ ਕੇ ਮੈਨੂੰ ਗੁੱਸਾ ਆਇਆ ਤੇ ਮੈਂ ਮੂੰਹ ਵਿੱਚ ਬੁੜਬੁੜਾਉਣ ਲੱਗਾ। ਬਾਬਾ ਜੀ ਕਹਿਣ ਲੱਗੇ, ਭਾਈ ਤੂੰ ਕਿਉਂ ਸੂਰ ਵਾਂਗੂ ਮੂੰਹ ਬਣਾ ਲਿਆ ਹੈ? ਬਾਬਾ ਜੀ ਦੇ ਇਹ ਬਚਨ ਸੁਣ ਕੇ ਮੈਂ ਡਰ ਗਿਆ ਅਤੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਡੇ ਬਚਨ ਸੱਚ ਹੋ ਜਾਣੇ ਹਨ ਅਤੇ ਮੈਂ ਸੂਰ ਬਣ ਜਾਣਾ ਹੈ, ਮੈਨੂੰ ਮੁਕਤੀ ਦਾ ਹੱਲ ਦੱਸੋ। ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਗੁਰੂ ਅਰਜਨ ਦੇਵ ਜੀ ਦੇ ਘਰ ਸੂਰਬੀਰ ਯੋਧਾ ਪੈਦਾ ਹੋਵੇਗਾ, ਜੋ ਆਣ ਕੇ ਤੇਰਾ ਉਧਾਰ ਕਰੇਗਾ। ਸੋ ਮੈਂ ਸੂਰ ਦੀ ਜੂਨੇ ਪਿਆ ਤੇ ਆਪ ਨੇ ਮੇਰਾ ਉਧਾਰ ਕੀਤਾ ਹੈ। ਇੰਨਾ ਦੱਸ ਕੇ ਉਹ ਸਿੰਘ ਹਵਾ ਵਿੱਚ ਸਮਾ ਗਿਆ। ਗੁਰੂ ਜੀ ਨੇ ਦੱਸਿਆ ਕਿ ਬਾਬਾ ਬੁੱਢਾ ਜੀ ਰੱਬ ਰੂਪ ਸਨ। ਅਜਿਹੇ ਸਾਧੂਆਂ ਦੇ ਕਿਸੇ ਗੱਲ ਤੇ ਸ਼ੰਕਾ ਨਹੀਂ ਕਰੀਦਾ। ਇਸ ਨਾਲ ਬਹੁਤ ਪਾਪ ਲੱਗਦਾ ਹੈ ਅਤੇ ਨਰਕ ਭੋਗਣੀ ਪੈ ਜਾਂਦੀ ਹੈ। ਜਿਸ ਜਗ੍ਹਾ ਤੇ ਸੂਰ ਦਾ ਉਧਾਰ ਹੋਇਆ, ਉੱਥੇ ਗੁਰੂ ਸਾਹਿਬ ਜੀ ਨੇ ਟੋਇਆ ਪੁੱਟ ਕੇ ਉਸ ਨੂੰ ਦੱਬ ਦਿੱਤਾ। ਉਹ ਜਗ੍ਹਾ ਪਿੰਡ ਵਡਾਲੀ ਤੋਂ ਅੱਧਾ ਕੁ ਮੀਲ ਤੇ ਹੈ, ਜਿੱਥੇ ਹੁਣ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।